ਆਹ ਫਲ ਬਾਰੇ ਵੀ ਅਕਸਰ ਹੀ ਆਪਣੀ ਵੀਡੀਓ ਦੇ ਵਿੱਚ ਜ਼ਿਕਰ ਹੁੰਦਾ ਰਹਿੰਦਾ ਹੈਗਾ। ਇਹ ਹੈਗਾ ਚਕੋਤਰੇ ਦਾ ਫਲ ਤੇ ਹੁਣ ਲਗਭਗ ਜਿਹੜਾ ਇਹ ਪੱਕ ਕੇ ਤਿਆਰ ਹੈਗਾ। ਆਉਣ ਵਾਲੇ ਦੋ ਤਿੰਨ ਦਿਨਾਂ ਦੇ ਵਿੱਚ ਇਹ ਫਲ ਟੁੱਟ ਜੂਗਾ। ਤੇ ਕੁਛ ਕੁ ਹੀ ਜਿਹੜੇ ਫਲ ਇਸ ਬੂਟੇ ਦੇ ਉੱਪਰ ਲੱਗੇ ਸੀਗੇ, ਲਗਭਗ ਤੁਸੀਂ ਮੰਨ ਲਓ ਪੰਦਰਾਂ ਕੁ ਪੀਸ ਜਿਹੜੇ ਹੈਗੇ ਸੀਗੇ। ਬੂਟਾ ਕਾਫੀ ਵੱਡਾ ਹੈਗਾ, ਪਰ ਜਿਹੜੀ ਗਰੋਥ ਸਲੋ ਹੋਈ ਸੀ ਇਹਦੀ ਤੇ ਉਹਦੇ ਕਰਕੇ ਜਿਹੜਾ ਫਲ ਹਜੇ ਘੱਟ ਆਇਆ ਸੀ ਇਸ ਵਾਰੀ। ਆਉਣ ਵਾਲੇ ਸਮੇਂ ਦੇ ਵਿੱਚ ਉਮੀਦ ਹੈਗੀ ਹੈ ਕਿ ਪੂਰਾ ਜਿਹੜਾ ਆਪਾਂ ਨੂੰ ਫਲ ਮਿਲੂਗਾ। ਚਕੋਤਰੇ ਦੀ ਰੈੱਡ ਬਲਸ਼ ਵੈਰਾਈਟੀ ਹੈਗੀ। ਇੱਕ ਹੋਰ ਵੈਰਾਈਟੀ ਹੈ ਇਹਦੇ ਨਾਲ ਦੀ ਜਿਹੜੀ, ਉਹ ਹੈਗੀ ਆ ਸਟਾਰ ਰੂਬੀ, ਉਹ ਵੀ ਆਪਣੇ ਕੋਲ ਲੱਗੀ ਹੋਈ। ਉਹ ਪਲਾਂਟ ਵੀ ਤੁਹਾਨੂੰ ਕਾਫੀ ਵਾਰ ਆਪਾਂ ਜਿਹੜਾ ਵੀਡੀਓਜ਼ ਦੇ ਵਿੱਚ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈਗੀ। ਤੇ ਹੁਣ ਜਿਹੜਾ ਫਲ ਟੁੱਟਣ ਤੋਂ ਬਾਅਦ ਤੁਸੀਂ ਦਸੰਬਰ ਦੇ ਵਿੱਚ ਨਿੰਬੂ ਜਾਤੀ ਦੇ ਸਾਰੇ ਬੂਟਿਆਂ ਨੂੰ ਜਿਹੜੀ ਰੂੜੀ ਦੀ ਖਾਦ ਦੇਣੀ ਹੈਗੀ, ਉਹਦੇ ਲਈ ਤੁਸੀਂ ਆਪਣੀ ਤਿਆਰੀ ਹੁਣ ਤੋਂ ਸ਼ੁਰੂ ਕਰ ਦਿਓ। ਵਧੀਆ ਗਲੀ ਸੜੀ ਖਾਦ ਹੋਣੀ ਚਾਹੀਦੀ ਹੈ। ਜੇਕਰ ਥੋੜ੍ਹੀ ਬਹੁਤੀ ਕੱਚੀ ਖਾਦ ਆ ਤਾਂ ਉਹਨੂੰ ਤੁਸੀਂ ਪਲਟਾ ਕੇ ਤੇ ਵਿੱਚ ਬੇਸਣ ਗੁੜ ਪਾ ਕੇ ਉਹਨੂੰ ਤੇ ਵੇਸਟ ਡੀਕੰਪੋਜ਼ਰ ਪਾ ਕੇ ਗਾਲਣ ਦੀ ਕੋਸ਼ਿਸ਼ ਕਰੋ, ਕਿਉਂਕਿ ਮਹੀਨੇ ਕੁ ਦੇ ਵਿੱਚ ਵੀ ਵਧੀਆ ਜਿਹੜਾ ਉਹ ਤੁਹਾਨੂੰ ਨਤੀਜੇ ਉਹਦੇ ਮਿਲਣਗੇ। ਸੋ ਗਲੀ ਸੜੀ ਰੂੜੀ ਹੀ ਤੁਸੀਂ ਜਿਹੜੀ ਨਿੰਬੂ ਜਾਤੀ ਦੇ ਬੂਟਿਆਂ ਦੇ ਵਿੱਚ ਪਾਉਣੀ ਹੈ। ਧੰਨਵਾਦ ਜੀ।